Ludhiana ਸਥਿਤ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵਿਖੇ ਕਿਸਾਨ ਮੇਲੇ ਦੀ ਸ਼ੁਰੂਆਤ ਕੀਤੀ ਗਈ, ਜਿਸ ਦਾ ਉਦਘਾਟਨ ਮੁੱਖ ਮਹਿਮਾਨ ਵਜੋਂ ਪਹੁੰਚੇ ਮਸ਼ਹੂਰ ਖੇਤੀ ਵਿਗਿਆਨੀ ਡਾਕਟਰ ਗੁਰਦੀਪ ਸਿੰਘ ਖੁਸ਼ ਵੱਲੋਂ ਕੀਤਾ ਗਿਆ। ਜਦਕਿ ਵਿਸ਼ੇਸ਼ ਮਹਿਮਾਨ ਅਮਰੀਕਾ ਦੇ ਉੱਘੇ ਕਿਸਾਨ ਚਰਨਜੀਤ ਸਿੰਘ ਬਾਠ ਸਨ, ਜਿਨ੍ਹਾਂ ਨਾਲ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਡਾਕਟਰ ਸਤਬੀਰ ਸਿੰਘ ਗੋਸਲ ਵੀ ਵਿਸ਼ੇਸ਼ ਤੌਰ ਤੇ ਮੌਜੂਦ ਰਹੇ। ਇਸ ਮੌਕੇ ਖੇਤੀ ਵਿਗਿਆਨੀਆਂ ਨੇ ਦੱਸਿਆ ਕਿ ਇਸ ਕਿਸਾਨ ਮੇਲੇ ਦਾ ਉਦੇਸ਼ ਕਿਸਾਨਾਂ ਨੂੰ ਖੇਤੀ ਦੀਆਂ ਉੱਨਤ ਕਿਸਮਾਂ ਅਤੇ ਨਵੀਆਂ ਤਕਨੀਕਾਂ ਤੋਂ ਜਾਣੂ ਕਰਵਾਉਣਾ ਹੈ। ਇਸ ਦੌਰਾਨ ਕਿਸਾਨਾਂ ਨੇ ਵੀ ਆਪਣੇ ਵਿਚਾਰ ਸਾਂਝੇ ਕੀਤੇ।
ਇਹ ਖੁਸ਼ੀ ਹੈ ਤੇ ਬਹੁਤ ਹੀ ਮੈਂ ਤਾਂ ਗ੍ਰੇਪਸ ਤੇ ਬਦਾਮ, ਪਿਸਤਾ ਤੇ ਚੈਰੀ ਗਰੋ ਕਰਦੇ ਤੇ ਇਹਨਾਂ ਨੇ ਰਿਸਰਚ ਕਰਨੇ। ਮੈਂ ਫਾਰਮਰ ਹੈ, ਖੇਤੀ ਕਰਨ ਵਾਲਾ ਬੰਦਾ ਹੈ, ਇਨਸਾਨ ਹੈ। ਸੋ ਅਸੀਂ ਵੀ ਇਹਨਾਂ ਦਾ ਐਮਓਯੂ ਕਰਾਇਆ ਹੈ ਯੂਨੀਵਰਸਿਟੀ ਦਾ, ਸਾਡਾ ਮੇਰੇ ਸ਼ਹਿਰ ਦੀ ਫਰਿਜ਼ਨੋ ਯੂਨੀਵਰਸਿਟੀ ਤੇ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ, ਤੇ ਉਹ ਬਹੁਤ ਹੀ ਜ਼ਿਆਦਾ ਖੁਸ਼ੀ ਹੈ। ਜਿਹੜੀਆਂ ਉੱਥੇ ਰਿਸਰਚਾਂ ਹੁੰਦੀਆਂ ਤੇ ਇਹਨਾਂ ਦੀਆਂ ਰਿਸਰਚਾਂ ਸਾਡੇ ਕੋਲ ਜਾਂਦੀਆਂ ਤੇ ਸਾਡੇ ਸਟੂਡੈਂਟ ਆਏ ਹੋਏ ਆ ਇੱਥੇ ਤੇ ਪ੍ਰੋਫੈਸਰ ਆਏ ਹੋਏ ਆ ਤੇ ਦੋਨੇ ਕੰਟਰੀਆਂ ਨੂੰ, ਪੰਜਾਬ ਨੂੰ ਬਹੁਤ ਜ਼ਿਆਦਾ ਫਾਇਦਾ ਹੋਣਾ ਚਾਹੀਦਾ ਹੈ ਤੇ ਸਾਨੂੰ ਵੀ ਜਿਹੜਾ ਕੁਝ ਇੱਥੋਂ ਆ ਉਹ ਉੱਥੇ ਫਾਇਦਾ ਹੋਵੇ।
ਤੁਸੀਂ ਇੰਨਾ ਕੁਝ ਉਗਾਉਂਦੇ ਹੋ, ਲੇਕਿਨ ਲੱਗਦਾ ਨਹੀਂ ਕ੍ਰੌਪ ਡਾਈਵਰਸਿਫਿਕੇਸ਼ਨ ਵੱਲ ਜਾਣਾ ਚਾਹੀਦਾ? ਝੋਨੇ ਤੇ ਕਣਕ ਚੱਕਰ ਤੋਂ ਕਿਸਾਨਾਂ ਨੂੰ ਬਾਹਰ ਨਿਕਲਣਾ ਚਾਹੀਦਾ ਹੈਗਾ, ਕਿਉਂਕਿ ਉਹੀ ਫਿਰ ਉਹੀ ਗੱਲ ਉੱਥੇ, ਹਾਲਾਤ ਉੱਥੇ ਹੀ ਨੇ।
ਜਿਹੜੇ ਝੋਨਾ, ਦੇਖੋ, ਜਿਹੜੀ ਚੀਜ਼ ਫਸਲ ਹੁੰਦੀ ਹੈ ਨਾ, ਜਿਹਨਾਂ 'ਚ ਕਿਸਾਨਾਂ ਨੂੰ ਫਾਇਦਾ ਹੁੰਦਾ ਹੈ, ਉਹਦੇ 'ਚ ਇਹ ਹੈ। ਜੇ ਹੁਣ ਬਾਗ ਹੀ ਲਾ ਦਈਏ ਸਾਰੇ ਤੇ ਬਾਗਾਂ 'ਚੋਂ ਫਾਇਦਾ ਨਾ ਹੋਵੇ ਤਾਂ ਜੱਟਾਂ ਨੂੰ ਫਾਇਦਾ ਕੀ ਹੋਣਾ? ਤੇ ਇਹਨਾਂ ਨੂੰ ਠੀਕ ਹੈ, ਦਾਲਾਂ ਲਾਉਣੀਆਂ ਚਾਹੀਦੀਆਂ ਜਾਂ ਹੋਰ ਲਾਉਣੀਆਂ ਚਾਹੀਦੀਆਂ। ਉਹ ਤਾਂ ਜਿਹੜਾ ਪਾਣੀ ਨੂੰ ਸੇਵ ਕਰਨਾ ਨਾ, ਉਹ ਤਾਂ ਹੁਣ ਇਹਨਾਂ ਨੂੰ ਸੋਚਣਾ ਪੈਣਾ ਤੇ ਜਿਹੜੇ ਫਾਰਮਰ ਨੇ ਜਾਂ ਕਿਸਾਨ ਨੇ, ਉਹਨਾਂ ਨੂੰ ਵੀ ਫਾਇਦਾ ਹੋਣਾ ਚਾਹੀਦਾ ਨਾ। ਹਾਂ ਜੀ।
ਸਭ ਤੋਂ ਕਿਸਾਨ ਆ ਰਹੇ ਆ, ਯੂਨੀਵਰਸਿਟੀਆਂ ਜਿੰਨੀਆਂ ਖੋਜਾਂ ਉਹ ਦੇਖਣਗੇ ਤੇ ਇੱਥੋਂ ਲੈ ਕੇ ਸੀਡਸ ਵੀ ਲੈ ਜਾਣਗੇ ਤੇ ਪਲਾਂਟਿੰਗ ਜਿਹੜੇ ਮਟੀਰੀਅਲ ਆ ਉਹ ਵੀ ਲੈ ਕੇ ਜਾਣਗੇ ਤੇ ਆਪਣੇ ਜਿਹੜੇ ਵੱਡੇ ਵੱਡੇ ਵਿਦਵਾਨ ਆ ਉਹਨਾਂ ਦੇ ਲੈਕਚਰ ਸੁਣਨਗੇ। ਇਸ ਕਰਕੇ ਸਾਡੇ ਕਿਸਾਨਾਂ ਨੂੰ ਇੱਥੇ ਆਉਣ ਦਾ ਬਹੁਤ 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 ਆਮਦੇਦ ਹੈ। ਇਸ ਕਰਕੇ ਉਹਨਾਂ ਨੂੰ ਸਾਰਿਆਂ ਕਿਸਾਨਾਂ ਨੂੰ ਮਿਲ ਕੇ ਬਹੁਤ ਖੁਸ਼ੀ ਹੋਈ।
ਦੋ ਨਵੀਆਂ ਕਿਸਮਾਂ ਵੀ ਜਿਹੜੀਆਂ ਨੇ ਅੱਜ ਕਿਸਾਨਾਂ ਦੇ ਜਿਹੜੀਆਂ ਰੂਬਰੂ ਕਰਵਾਈਆਂ ਜਾ ਰਹੀਆਂ ਨੇ।
PR 132 ਹੈ, ਇੱਕ ਮੱਕੀ ਦੀ ਕਿਸਮ ਹੈ, ਕਿਸ ਤਰ੍ਹਾਂ ਦੇਖਦੇ ਹੋ?
ਬਸ ਚੌਲਾਂ ਦੀ ਤੇ ਕਣਕ ਦੀ ਤੇ ਮੱਕੀ ਦੀ ਸਾਰੀਆਂ ਕਿਸਮਾਂ ਜਿਹੜੀਆਂ ਨਾ ਯੂਨੀਵਰਸਿਟੀਆਂ ਜਿਹੜੀਆਂ ਕੱਢੀਆਂ ਤੁਹਾਡੇ ਵਾਸਤੇ, ਸਾਰਿਆਂ ਕਿਸਾਨਾਂ ਵਾਸਤੇ ਕੱਢੀਆਂ, ਸਾਰੇ ਪੰਜਾਬ ਵਾਸਤੇ ਕੱਢੀਆਂ, ਉਹਨਾਂ ਦਾ ਕਿੰਨਾ ਫਾਇਦਾ ਹੋਏਗਾ। ਇਸ ਕਰਕੇ ਸਾਨੂੰ ਬੜੀ ਖੁਸ਼ੀ ਆ ਕਿ ਕਿਸਾਨ ਭਰਾ ਇੱਥੇ ਆ ਕੇ ਦੇਖਦੇ ਆ, ਉਹਨਾਂ ਨੂੰ ਸਾਰੀ ਜਿਹੜੀ ਨਵੀਆਂ ਖੋਜਾਂ ਉਹਨਾਂ ਦਾ ਪਤਾ ਲੱਗੇਗਾ ਤੇ ਉਹ ਸਾਰੀਆਂ ਸੀਡ ਵੀ ਉਹਨਾਂ ਨੂੰ ਮਿਲਣਗੇ, ਉਹਨਾਂ ਦੇ ਪਲਾਂਟਿੰਗ ਮਟੀਰੀਅਲ ਵੀ ਮਿਲੇਗੀ। ਇਸ ਕਰਕੇ ਸਾਰੇ ਪੰਜਾਬ ਨੂੰ ਫਾਇਦਾ ਹੋਏਗਾ।
ਡਾਕਟਰ ਸਾਹਿਬ, ਵਿਦੇਸ਼ਾਂ ਦੀ ਜੇਕਰ ਗੱਲ ਕੀਤੀ ਜਾਵੇ, ਤੁਸੀਂ ਬਾਹਰ ਵੀ ਰਹਿੰਦੇ ਹੋ, ਸੋ ਉੱਥੇ ਖੇਤੀ ਨੂੰ ਲੈ ਕੇ ਤੇ ਪੰਜਾਬ ਦੇ ਵਿੱਚ ਖੇਤੀ ਨੂੰ ਲੈ ਕੇ ਹਜੇ ਲੱਗਦਾ ਵੀ ਟੈਕਨੀਕਾਂ ਨਾਲ ਹੋਰ ਸਾਨੂੰ ਜਿਹੜਾ ਰੂਬਰੂ ਹੋਣ ਦੀ ਲੋੜ ਹੈਗੀ ਹੈ ਜਾਂ ਹੋਰ ਅਪਡੇਟ ਹੋਣ ਦੀ ਲੋੜ ਹੈ ਪੰਜਾਬ ਦੇ ਕਿਸਾਨਾਂ ਨੂੰ?
ਹਾਂਜੀ, ਬਿਲਕੁਲ। ਜਿੰਨੇ ਵੀ ਯੂਨੀਵਰਸਿਟੀ ਦੇ ਹੈ, ਇਹੋ ਹੀ ਹੁੰਦਾ ਕਿ ਜਿੱਥੇ ਵੀ ਕੋਈ ਟੈਕਨੀਕ ਨਵੀਂ ਬਣੇ, ਚਾਹੇ ਉਹ USA ਤੋਂ ਆਵੇ, ਕਿੱਥੋਂ ਵੀ ਆਵੇ, ਤੇ ਕੁਝ ਆਪਣੀਆਂ ਨਵੀਆਂ ਖੋਜਾਂ ਕਰਨ ਇੱਥੇ, ਉਹ ਜਿਹੜੀ ਯੂਨੀਵਰਸਿਟੀ ਦੀਆਂ ਨਵੀਆਂ ਖੋਜਾਂ, ਉਹਦਾ ਸਾਰੇ ਆਪਣੇ ਕਿਸਾਨ ਭਰਾਵਾਂ ਨੂੰ ਸਾਰੇ ਪੰਜਾਬ 'ਚ ਫਾਇਦਾ ਹੋਵੇ।
ਸਾਡੇ ਚੀਫ ਗੈਸਟ ਡਾਕਟਰ ਗੁਰਦੇਵ ਸਿੰਘ ਖੁਸ਼, ਜਿਹੜੇ ਕਿ ਵਰਲਡ ਫੂਡ ਲੌਰੀਏਟ ਨੇ, ਸਾਡੇ ਵਿਸ਼ੇਸ਼ ਮਹਿਮਾਨ ਚਰਨਜੀਤ ਸਿੰਘ ਬਾਠ, ਜਿਹੜੇ ਰੇਜਨ ਕਿੰਗ ਨੇ ਵਰਲਡ ਦੇ ਵਿੱਚ। ਇਹਨਾਂ ਕੋਲ ਕੋਈ 5000 ਏਕੜ ਹੈ ਜਿੱਥੇ ਇਹ ਰੇਜ਼ਨਸ, ਬਦਾਮ, ਇਹ ਪਿਸਤਾ ਲਾਉਂਦੇ ਨੇ। ਉਹ ਵੀ ਸਾਡੇ ਚ ਆਏ ਨੇ ਤੇ ਇਹ ਸਾਰਾ ਸਾਂਝਾ ਕਰਨਗੇ। He himself is a farmer. ਇਹ ਦੱਸਣਗੇ ਕਿ ਜਦੋਂ ਇੱਥੋਂ ਗਏ ਸੀ ਪੰਜਾਬ ਛੱਡ ਕੇ, ਕੀ ਲੈ ਕੇ ਗਏ ਸੀ, ਅੱਜ ਇਹ ਕਿੱਥੇ ਪਹੁੰਚੇ ਨੇ। ਅਸੀਂ ਰੂਬਰੂ ਕਰਾਉਣਾ ਫਾਰਮਰਜ਼ ਨੂੰ ਇਹਨਾਂ ਨੂੰ। ਸੋ ਅੱਜ ਅਸੀਂ ਜੋ ਮੇਲੇ ਦੀ ਅਟਰੈਕਸ਼ਨ ਹੈਗੀ, ਇੱਕ ਨਵੀਂ ਵੈਰਾਈਟੀ ਰਾਈਸ ਦੀ ਦੇ ਰਹੇ ਹਾਂ, ਝੋਨੇ ਦੀ ਨਵੀਂ ਵੈਰਾਈਟੀ PR 132। ਇਹ ਬਹੁਤ ਵਧੀਆ ਵੈਰਾਈਟੀ ਹੈ ਤੇ ਇਹਦਾ ਸਭ ਤੋਂ ਵੱਡਾ ਫਾਇਦਾ ਹੈ ਕਿ ਚੌਥਾ ਹਿੱਸਾ ਖਾਦ ਘੱਟ ਪਾਉਣੀ ਹੈ ਇਹਦੇ 'ਚ। ਖਾਦ ਘੱਟ ਪਾ ਕੇ ਵੀ ਚੌਥਾ ਹਿੱਸਾ ਤੇ ਝਾੜ ਇਹਨੇ ਓਨਾ ਹੀ ਦੇਣਾ ਜਿੰਨਾ ਪੂਰੀ ਖਾਦ ਪਾ ਕੇ ਦੇਣੀ ਸੀ। ਸੋ ਇਹਦੇ ਨਾਲ ਜਿਹੜੀ ਐਗਰੀ ਇਨਪੁਟਸ ਹੈ ਉਹ ਸਾਡੀਆਂ ਸੇਵ ਹੋਣਗੀਆਂ ਤੇ ਉਹ ਦੇ ਰਹੇ ਹਾਂ। ਬਾਕੀ ਹੋਰ ਸਾਰੀ ਜਾਣਕਾਰੀ ਇੱਥੇ ਦੇ ਰਹੇ ਹਾਂ। ਨਵੀਆਂ ਨਵੀਆਂ ਵੈਰਾਈਟੀਆਂ ਅਸੀਂ ਹੋਰ ਕਿਹੜੀਆਂ ਕੱਢੀਆਂ ਨੇ ਉਹ ਵੀ ਦੱਸਾਂਗੇ। ਸੋ ਬਹੁਤ ਮੇਲਾ ਅਸੀਂ ਸਾਰਾ ਘੁੰਮ ਕੇ ਆਏ ਹਾਂ ਤੇ ਇੱਕ ਫਰੈਜਨੋ ਸਟੇਟ ਤੋਂ, ਕੈਲੀਫੋਰਨੀਆ ਸਟੇਟ ਯੂਨੀਵਰਸਿਟੀ ਫਰੈਜਨੋ ਤੋਂ ਇੱਕ ਡੈਲੀਗੇਸ਼ਨ ਹੋਰ ਵੀ ਆਇਆ। ਬਾਠ ਸਾਹਿਬ ਵੀ ਫਰੈਜਨੋ ਤੋਂ ਆਏ ਨੇ। ਇੱਕ ਉੱਥੇ ਯੂਨੀਵਰਸਿਟੀ ਹੈ ਜਿਹੜੀ ਐਗਰੀਕਲਚਰ ਦੀ, ਉਹਦਾ ਵੀ ਡੈਲੀਗੇਸ਼ਨ ਆਇਆ, ਉਹ ਵੀ ਆਇਆ ਤੇ ਉਹ ਵੀ ਸਟੇਜ ਤੇ ਸਾਡੇ ਨਾਲ ਹੁਣ ਉੱਥੇ ਮਿਲਾਵਾਂਗੇ ਤੁਹਾਨੂੰ ਸਾਰਿਆਂ ਨੂੰ, ਤੇ ਉਹਨਾਂ ਦਾ ਵੀ ਅਸੀਂ ਵਿਊ ਪੁਆਇੰਟ ਲੈ ਰਹੇ ਹਾਂ।
ਪਾਣੀ ਬਚਾਉਣ ਨੂੰ ਲੈ ਕੇ ਕੀ ਕਰੋਗੇ? ਕੋਈ ਪਾਣੀ ਬਚਾਉਣ ਲੈ ਕੇ ਕੋਈ ਯੂਨੀਵਰਸਿਟੀ ਉਪਰਾਲਾ ਕਰ ਰਹੀ ਹੈ?
ਹਾਂਜੀ, ਦੇਖੋ, ਅਸੀਂ ਇੱਕ ਤਾਂ ਹੁਣ ਝੋਨੇ ਦਾ ਹੀ ਹੈ ਮੇਨ ਤਾਂ, ਇੱਕ ਤਾਂ DSR ਅਸੀਂ ਬਹੁਤ ਪ੍ਰਮੋਟ ਕਰਦੇ ਹਾਂ, ਡਾਇਰੈਕਟ ਸੀਡਡ ਰਾਈਸ। ਇੱਕ ਤਰਬਤਰ ਰਾਈਸ ਹੈਗਾ, ਡ੍ਰਿਪ ਇਰੀਗੇਸ਼ਨ ਅਸੀਂ ਕਰਨਾ ਚਾਹੁੰਦੇ ਹਾਂ, ਪਰ ਹਲੇ ਮਤਲਬ ਜਿਵੇਂ ਬਾਠ ਸਾਹਿਬ ਦੇ ਅਸੀਂ ਦੇਖ ਕੇ ਅਸੀਂ ਕੈਲੀਫੋਰਨੀਆ ਦੇ ਵਿੱਚ ਜਿੰਨੇ ਬਾਗ ਨੇ ਸਾਰੇ ਡ੍ਰਿਪ ਤੇ ਲੱਗੇ ਹੋਏ ਨੇ। ਸੋ ਸਾਡੇ ਵੀ ਅਸੀਂ ਵੀ ਜਾਗਰੂਕਤਾ ਕਰਦੇ ਹਾਂ, ਗਵਰਨਮੈਂਟ ਦੀ ਵੀ ਸਪੋਰਟ ਚਾਹੀਦੀ ਹੈ। ਸਾਡੇ ਜੇ ਬਾਗਾਂ 'ਚ ਤਾਂ ਡ੍ਰਿਪ ਲੱਗ ਜਾਵੇ ਇਹਨਾਂ 'ਚ, ਹੋਰ ਨਹੀਂ ਕਿਤੇ, ਜਿੱਥੇ ਜਿੱਥੇ ਬਾਗ ਨੇ ਜਿਵੇਂ ਇਹਨਾਂ ਦੇ ਲੱਗੀ ਹੋਈ ਹੈ, ਉੱਥੇ ਪਾਣੀ ਦੀ ਬਹੁਤ ਵੱਡੀ ਪ੍ਰੋਬਲਮ ਹੈ, ਪਰ ਇਹਨਾਂ ਦੇ ਸਾਰਾ ਕੁਝ ਕਾਫੀ ਹੱਦ ਤਾਈਂ ਕੰਟਰੋਲ ਕੀਤਾ ਹੋਇਆ।
ਠੀਕ ਹੈ। ਨਵੀਂ ਕਿਸਮ ਲਾਂਚ ਕੀਤੀ ਗਈ ਹੈ, ਸੋ ਲੱਗਦਾ ਵੀ ਇਸ ਨਾਲ ਖੇਤੀ ਦੇ ਖਰਚੇ ਘਟਣਗੇ, ਕਿਉਂਕਿ ਥੀਮ ਵੀ ਇਸ ਵਾਰ ਇਹੀ।
ਬਿਲਕੁਲ ਜੀ, ਅਸੀਂ ਤਾਂ ਇਹੀ ਕਹਿੰਦੇ ਵੀ ਆਮਦਨ ਵਧਾਉਣੀ ਹੁਣ ਔਖੀ ਹੈਗੀ, ਖਰਚੇ ਘਟਾ ਲਈਏ ਤੇ ਸਾਨੂੰ ਕੋਈ ਸੇਵਿੰਗ ਹੋ ਜਾ ਕਰੂਗੀ, ਉਹੀ ਅਸੀਂ ਦੇ ਰਹੇ ਹਾਂ।
ਨਾਮ ਆ, ਕਿੱਥੇ ਆਏ ਹੋ, ਕੀ ਲੈ ਕੇ ਆਏ ਹੋ?
ਮੇਰਾ ਨਾਮ ਰਣਧੀਰ ਸਿੰਘ ਸ਼ੌਕੰਦ ਹੈ।
और मैं कुरुक्षेत्र में रहता हूँ, सेक्टर 8 में, और मैं बचपन से खेती करता हूँ। पाँचवीं क्लास में मैं गन्ने में फर्स्ट आया था, गन्ने की क्यारी में। वहीं से मेरा मन खा गया गेड़ा भी मैं पढ़ना नहीं, मैं खेती करनी है और एक रिकॉर्डर किसान बनना है। और मैंने रिकॉर्ड की तरफ ध्यान दिया। मैं 14 साल की उम्र में खेती करने, हल बाड़ने लग गया था। और जी मेरे लिम्का बुक में 16 रिकॉर्ड हैं। और मुझे जब मेला का पता लगता है ना, मैं 2 दिन पहले मुझे नींद आनी हट जाती है। और मेले के अंदर मैं कंपटीशन में सब्जियां रखता हूँ अपनी, चाहे एक सर्टिफिकेट मिलो, दो मिलो। मेरे पास क्रॉप कंपटीशन के हरियाणा, पंजाब और पंतनगर के लगभग 250, 225 से ऊपर सर्टिफिकेट है मेरे पास। और इंडिया का सबसे पहला नेशनल अवार्डी किसान हूँ मैं ऑर्गेनिक का। 16 जुलाई 2001 को मेरे को ऑर्गेनिक अवार्ड मिला था ICAR से दिल्ली के अंदर विज्ञान भवन में।
आज आप कहाँ आए हो, क्या लेके आए हो?
हैं जी, मैं लौकी लेके आया हूँ और टमाटर भी लाया था। हल्दी की दो वैरायटी हैं, एक एक फुट की गांठ है मेरे पास हल्दी की। अगर कोई देखना चाहता है वहाँ देख सकता है, 1 फुट की लंबी गांठ, 9 इंच की 1 फुट की लंबी गांठें हैं। और ये टमाटर भी था मेरा, लहसुन भी था। लहसुन में तो मैं कभी सेकंड ही नहीं आया इस बार, क्योंकि मैं बीमार हो गया था। सेकंड आया इस बार मैं दूसरी यूनिवर्सिटियों में।
आप लौकी लेके आए हो, इसका वेट कितना होता है और हाइट?
इसका वेट, हाइट इसकी 4 फुट से लेके 6 फुट तक होती है। ये 6 फुट 1 इंच की है, ठीक है। और ये मचांग बनाना पड़ता है, उसके ऊपर इसको चढ़ाना पड़ता है बेल को, और 25 जून के बाद लगाई जाती है ये।
वजन कितना हो जाता है इसका?
वजन इसका लगभग 6 किलो से लेकर 20, 25, 24, 26 किलो तक भी हो जाता है।
मेले में आए हो?
ये सब्जी के लिए 2 फुट की तोड़नी पड़ती है, खाने के लिए 2 फुट की होती है, उसके बाद दिखाने के लिए, ठीक है ना। उसके बाद 100 पीस है ये।
तो जो मेले में किसान आए उनको क्या कहना चाहते हो?
मैं किसानों को ये कहता हूँ, ये ऑर्गेनिक सब्जी लगाओ और ऑर्गेनिक सब्जी खाओ, जहर मुक्त सब्जी खाओ। आप जीवामृत डालो, वर्मी कंपोस्ट डालो, जो भी है ऑर्गेनिक पैदा करो। मेरे नौजवानों से कृपा है।
ਤੁਹਾਡਾ ਕੀ ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਸੁਖਚੈਨ ਸਿੰਘ ਹੈ ਜੀ। ਅਸੀਂ ਡਿਸਟ੍ਰਿਕਟ ਮਾਨਸਾ ਤੋਂ ਆਏ ਹਾਂ।
ਕਿੱਥੇ ਆਏ ਹੋ?
ਅਸੀਂ ਯੂਨੀਵਰਸਿਟੀ ਮੇਲੇ ਤੇ ਆਏ ਹੋਏ ਹਾਂ।
ਕਿਹੋ ਜਿਹਾ ਲੱਗਿਆ ਅੱਜ ਮੇਲੇ 'ਚ?
ਬਹੁਤ ਵਧੀਆ ਲੱਗਿਆ ਜੀ। ਨਵੀਂ ਤਕਨੀਕ ਆਈ ਹੈ, ਨਵੀਂ ਤਕਨੀਕ ਦੇਖੀ ਹੈ। ਮਸ਼ੀਨਰੀ ਦੇ ਵਿੱਚ ਜ਼ਿਮੀਂਦਾਰਾਂ ਨੂੰ ਬਹੁਤ ਵਧੀਆ ਤਕਨੀਕਾਂ ਦੇ ਰਹੇ ਨੇ ਜੀ। ਬਹੁਤ ਹੈ ਜੀ?
ਨਵੇਂ ਬੀਜ ਕੁਝ? ਬੀਜ ਨਵੇਂ ਕੁਝ?
ਹਾਂ, ਬੀਜ ਨਵੇਂ ਤੋਂ ਨਵੇਂ ਆਏ ਆ ਜੀ। ਝੋਨੇ ਦੇ ਬੀਜ ਆਏ ਆ ਨਵੇਂ, 132 ਨਵਾਂ ਕੱਢਿਆ ਉਹਨਾਂ ਨੇ, ਉਹ ਵੀ ਦੇਖ ਕੇ ਆਏ ਆ।
ਤੇ ਕਿਹੋ ਜਿਹਾ ਲੱਗਿਆ ਤੁਹਾਨੂੰ ਮੇਲਾ ਇਸ ਵਾਰ?
ਮੇਲਾ ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ।
ਖਰੀਦਿਆ ਤੁਸੀਂ, ਦੇਖਿਆ ਕੁਛ?
ਹਾਂਜੀ, ਬਹੁਤ ਵਧੀਆ ਦੇਖਿਆ ਜੀ, ਨਵੀਂ ਤਕਨੀਕ। ਬਾਕੀ ਜਿਹੜੀ ਮਸ਼ੀਨਰੀ ਹੈ ਬਹੁਤ ਹਾਈ ਲੈਵਲ ਤੇ ਆ ਰਹੀ ਹੈ ਜੀ।
ਹਾਂਜੀ।
ਕੁਝ ਖਰੀਦ ਕੇ ਲੈ ਕੇ ਜਾ ਰਹੇ ਹੋ ਫਿਰ?
ਹਾਂਜੀ, ਖਰੀਦ ਕੇ ਲਿਆਏ, ਬੀਜ ਖਰੀਦ ਕੇ ਲੈ ਕੇ ਜਾ ਰਹੇ ਜੀ। ਝੋਨੇ ਦਾ ਬੀਜ ਲਿਆ ਹੈਗਾ, ਹਲਦੀ ਲਈ ਹੈ ਜੀ, ਸਬਜ਼ੀਆਂ ਸੁਬਜ਼ੀਆਂ ਦੇ ਬੀਜ ਲਏ ਹੈ।
ਮੇਲੇ ਦਾ ਕੋਈ ਬੈਨੀਫਿਟ ਹੁੰਦਾ?
ਬਹੁਤ ਵਧੀਆ ਬੈਨੀਫਿਟ ਹੈ ਜੀ, ਬਹੁਤ ਜ਼ਿਆਦਾ। ਜ਼ਿਮੀਂਦਾਰਾਂ ਨੂੰ ਪਤਾ ਲੱਗਦਾ, ਇੰਨੀ ਜੋ ਵੈਰਾਈਟੀ ਹੈ ਜਾਂ ਹੋਰ ਪਿੰਡਾਂ ਦੇ ਵਿੱਚ ਜਾਂ ਊਂ ਨੈੱਟ 'ਤੇ ਆਪਾਂ ਤੋਂ ਕਿੱਥੇ ਦੇਖੀ ਜਾਂਦੀ ਹੈ, ਇੱਥੇ ਤੁਰ ਫਿਰ ਕੇ ਰੀਅਲੀ ਦੇਖਿਆ ਜਾਂਦਾ ਇੱਕ।
ਪ੍ਰਬੰਧ ਕਿੱਦਾਂ ਦੇ ਨੇ?
ਬਹੁਤ ਵਧੀਆ ਪ੍ਰਬੰਧ ਹੈ ਜੀ, ਬਹੁਤ ਵਧੀਆ।
ਕੀ ਨਾਮ ਹੈ ਤੁਹਾਡਾ?
ਤਰਲੋਚਨ ਸਿੰਘ।
ਕਿੱਥੋਂ ਆਏ ਹੋ?
ਦਬੁਰਜੀ ਤੋਂ ਜੀ।
ਕਿੱਥੇ ਆਏ ਹੋ?
ਮੇਲੇ ਤੇ, ਯੂਨੀਵਰਸਿਟੀ ਲੁਧਿਆਣਾ।
ਕੀ ਕੋਈ ਦੇਖਿਆ?
ਟਰੈਕਟਰ ਦੇਖੇ ਨੇ, ਸੁਪਰ ਸੀਡਰ ਦੇਖਿਆ ਤੇ ਬਾਕੀ ਹੋਰ ਉਧਰ ਡੰਗਰਾਂ ਦੇ ਵਿੱਚ ਜਾ ਕੇ ਆਏ ਆ।
ਤੇ ਕੀ ਕੀ ਖਾਸ ਤੁਹਾਨੂੰ ਦੇਖਣ ਨੂੰ ਮਿਲਿਆ? ਖਾਸ ਪਸੰਦ ਆਇਆ ਕੁਝ ਲੱਗਿਆ ਵਧੀਆ?
ਹਾਂਜੀ। ਖਾਸ ਤਾਂ ਹੁਣ ਸਾਰਾ ਲੋਹਾ ਹੀ ਆ ਜੀ ਜਿਹੜਾ ਦੇਖਣ ਨੂੰ ਮਿਲਦਾ ਵਧੀਆ। ਤਾਂ ਇੱਥੇ ਡੰਗਰਾਂ ਵਾਸਤੇ ਜ਼ਿਆਦਾ ਆਏ ਸੀਗੇ, ਡੰਗਰਾਂ ਦੀਆਂ ਦਵਾਈਆਂ ਵਾਸਤੇ। ਉਹ ਜਾਣਕਾਰੀ ਬਹੁਤ ਵਧੀਆ ਦਿੱਤੀ ਉਹਨਾਂ ਨੇ, ਬਹੁਤ ਵਧੀਆ ਦਿੱਤੀ ਆ।
ਖਰੀਦ ਕੇ ਲੈ ਕੇ ਜਾ ਰਹੇ ਹੋ?
ਹਾਂਜੀ।
ਖਰੀਦ ਕੇ ਲੈ ਕੇ ਜਾ ਰਹੇ ਹੋ ਕੁਝ?
ਨਹੀਂ, ਖਰੀਦਿਆ ਕੁਛ ਨਹੀਂ ਗਾ ਜੀ, ਖਰੀਦਿਆ ਤਾਂ ਅੰਬਾ ਹੈ।
ਕਦ ਕਿੰਨਾ ਟਾਈਮ ਹੋ ਗਿਆ ਆਉਂਦੇ ਨੂੰ?
ਆਉਂਦਿਆਂ ਨੂੰ ਤਾਂ ਹੋ ਗਿਆ ਜੀ ਤਕਰੀਬਨ 20 ਸਾਲ ਹੋ ਗਏ।
ਪ੍ਰਬੰਧ ਕਿੱਦਾਂ ਦੇ ਨੇ?
ਪ੍ਰਬੰਧ ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ।
ਵਾਲਾ ਤੋਂ।
ਕੀ ਨਾਮ ਹੈ ਤੁਹਾਡਾ?
ਪਰਮਜੀਤ।
ਮੇਲੇ 'ਚ ਆਏ ਹੋ, ਕੀ ਕੁ ਦੇਖਿਆ ਖਾਸ?
ਇੱਥੇ ਐਗਰੀਕਲਚਰ ਦਾ ਸਮਾਨ ਜੋ ਕੰਬਾਈਨਾਂ ਵਗੈਰਾ, ਤੂੜੀ ਰੀਪਰ ਹੈ ਜਿਹੜੇ, ਇਹਨਾਂ ਬਾਰੇ ਜਾਣਕਾਰੀ ਲੈਣੀ।
ਨਵੇਂ ਬੀਜ ਆਏ ਆ?
ਨਵੇਂ ਬੀਜ 32 ਆਇਆ, ਉਹਦਾ ਵੀ ਸਟਾਲ ਲੱਗਿਆ ਵਾ।
ਜਾਣਕਾਰੀ ਮਿਲੀ ਕੋਈ ਨਵੀਂ?
ਨਹੀਂ, ਹੋਰ ਕੋਈ ਜਾਣਕਾਰੀ ਹਜੇ ਨਹੀਂ।
ਤੇ ਪ੍ਰਬੰਧ ਕਿੱਦਾਂ ਦੇ ਨੇ ਮੇਲੇ?
ਪ੍ਰਬੰਧ ਬਹੁਤ ਸੋਹਣੇ। ਪ੍ਰਬੰਧ ਇੱਦਾਂ ਜਦੋਂ ਧੁੱਪ ਨਿਕਲੀ ਉਹ ਠੀਕ ਹੁੰਦੇ ਆ, ਜਦੋਂ ਮੀਂਹ ਪੈਂਦਾ ਉਦੋਂ ਕੋਈ ਪ੍ਰਬੰਧ ਨਹੀਂ ਇਹਨਾਂ ਦਾ।
ਕੀ ਨਾਮ ਹੈ?
ਜੋਗਿੰਦਰ ਕੌਰ।
ਕਿੱਥੋਂ ਆਏ ਹੋ, ਕਿੱਥੇ ਆਏ ਹੋ?
ਨਵਾਂ ਸ਼ਹਿਰ ਜ਼ਿਲ੍ਹੇ ਤੋਂ।
ਆਏ ਕਿੱਥੇ ਹੋ?
ਆਏ ਅਸੀਂ ਲੁਧਿਆਣਾ।
ਮੇਲੇ ਦੇ ਵਿੱਚ?
ਹਾਂਜੀ।
ਕੀ ਕੁ ਦੇਖਿਆ ਖਾਸ ਮੇਲੇ?
ਹਜੇ ਅਸੀਂ ਆਏ ਹੀ ਹਾਂ। ਹਾਂਜੀ, ਦੇਖਦੇ ਹਾਂ ਘੁੰਮ ਫਿਰ ਕੇ।
ਲੱਗਦਾ ਜਿਹੜੇ ਕਿਸਾਨ ਮੇਲੇ ਲੱਗਦੇ ਵੇ, ਕਿਸਾਨਾਂ ਨੂੰ ਇਹਦੇ ਨਾਲ ਕੋਈ ਜਾਣਕਾਰੀ ਮਿਲਦੀ ਹੈ?
ਹਾਂਜੀ, ਬਹੁਤ ਮਿਲਦੀ ਆ। ਬੱਲੋਵਾਲ ਸੌਂਕੜੀ ਤਾਂ ਅਸੀਂ ਬਹੁਤ ਵਾਰੀ ਜਾ ਆਏ ਹਾਂ, ਪਰ ਇੱਥੇ ਅਸੀਂ ਪਹਿਲੀ ਵਾਰ ਆਏ। ਹਾਂਜੀ।
ਤੇ ਲੱਗਦਾ ਵੀ ਕੋਈ ਜਾਣਕਾਰੀ ਲੈ ਕੇ ਜਾਊਂਗੇ?
ਹਾਂਜੀ, ਬਹੁਤ ਕੁਛ ਲੈ ਕੇ ਜਾਵਾਂਗੇ। ਹਾਂਜੀ, ਬਹੁਤ ਕੁਛ ਲੈ ਕੇ ਜਾਵਾਂਗੇ।
ਸੋ ਤੁਸੀਂ ਦੇਖਿਆ ਕਿ ਮੇਲੇ ਵਿੱਚ ਆਏ ਕਿਸਾਨਾਂ ਨੇ ਦੱਸਿਆ ਕਿ ਮੇਲੇ ਵਿੱਚ ਆ ਕੇ ਉਹਨਾਂ ਨੂੰ ਜਿੱਥੇ ਨਵੀਂ ਮਸ਼ੀਨਰੀ ਦੀ ਜਾਣਕਾਰੀ ਮਿਲਦੀ ਹੈ, ਉੱਥੇ ਹੀ ਨਵੇਂ ਬੀਜਾਂ ਬਾਰੇ ਵੀ ਉਹਨਾਂ ਨੂੰ ਜਾਣਕਾਰੀ ਹਾਸਲ ਹੁੰਦੀ ਹੈ, ਜਿਸ ਨਾਲ ਉਹ ਖੇਤੀਬਾੜੀ ਦੇ ਵਿੱਚ ਕਾਫੀ ਲਾਹੇਵੰਦ ਸਾਬਤ ਹੁੰਦਾ ਹੈ। ਉਹਨਾਂ ਨੇ ਕਿਹਾ ਕਿ ਮੇਲੇ ਵਿੱਚ ਪ੍ਰਬੰਧ ਵੀ ਚੰਗੇ ਹਨ। Rupesh Kumar Ajit Web TV, Ludhiana.